ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ N D T V Punjab ਇੱਕ, ਮੈਂ ਹਾਂ ਕੁਲਦੀਪ ਸਿੰਘ। ਅੱਜ ਚਰਚਾ ਉਸ ਖਬਰ ਦੀ ਜਿਸ ਨੇ ਭਾਰਤ ਦੇ ਰੱਖਿਆ ਗਲਿਆਰਿਆਂ ਵਿੱਚ ਤਰਥੱਲੀ ਮਚਾ ਦਿੱਤੀ ਹੈ। ਖਾਲਸਾ ਰਾਜ ਦੀ ਇਤਿਹਾਸਕ ਧਰਤੀ ਪੰਜਾਬ ਅਤੇ ਖਾਸ ਕਰਕੇ ਚੰਡੀਗੜ੍ਹ ਸਥਿਤ ਵੈਸਟਰਨ ਕਮਾਂਡ ਵਿੱਚ ਅਮਰੀਕੀ ਰਾਜਦੂਤ ਸਰਜੀਓ ਗੋਰ ਅਤੇ Indo Pacific commander admiral Samuel Paparo ਦੀ ਆਮਦ ਨੇ ਕਈ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਹਨ। ਜਦੋਂ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਸਾਡੇ ਸਭ ਤੋਂ ਸੰਵੇਦਨਸ਼ੀਲ ਵਾਰ ਰੂਮ ਵਿੱਚ ਪੈਰ ਰੱਖਦੀ ਹੈ, ਤਾਂ ਸ਼ੰਕਾ ਹੋਣਾ ਲਾਜ਼ਮੀ ਹੈ ਕਿ ਕੀ ਕੋਈ ਬਹੁਤ ਵੱਡੀ ਖੇਡ ਖੇਡੀ ਜਾ ਰਹੀ ਹੈ। ਆਓ ਵਿਸਥਾਰ ਨਾਲ ਦੇਖਦੇ ਹਾਂ ਇਸ ਦੌਰੇ ਦੇ ਪੰਜ ਸਭ ਤੋਂ ਗੰਭੀਰ ਪਹਿਲੂ। ਇੱਕ। ਪੱਛਮੀ ਸਰਹੱਦ ਤੇ ਅਮਰੀਕੀ ਨਜ਼ਰ। ਵੈਸਟਰਨ ਕਮਾਂਡ ਸਿੱਧਾ ਪਾਕਿਸਤਾਨ ਨਾਲ ਲੱਗਦੀ ਸਰਹੱਦ ਦੀ ਨਿਗਰਾਨੀ ਕਰਦੀ ਹੈ। ਇੱਕ ਪਾਸੇ ਰਾਸ਼ਟਰਪਤੀ ਟਰੰਪ ਪਾਕਿਸਤਾਨੀ ਫੌਜ ਮੁਖੀ ਆਸਿਮ ਮੁਨੀਰ ਨੂੰ ਆਪਣਾ ਮਨਪਸੰਦ ਫੀਲਡ ਮਾਰਸ਼ਲ ਦੱਸ ਰਹੇ ਹਨ ਤੇ ਦੂਜੇ ਪਾਸੇ ਉਹਨਾਂ ਦੇ ਰਾਜਦੂਤ ਸਾਡੀ ਸਰਹੱਦੀ ਕਮਾਂਡ ਵਿੱਚ ਬੈਠੇ ਹਨ। ਕੀ ਇਹ ਅਮਰੀਕਾ ਦੀ ਸਾਡੇ ਅੰਦਰੂਨੀ ਸੁਰੱਖਿਆ ਮਾਮਲਿਆਂ ਵਿੱਚ ਸਿੱਧੀ ਦਖਲਅੰਦਾਜ਼ੀ ਹੈ? ਦੋ। ਐਫ ਪੈਂਤੀ ਜਹਾਜ਼ਾਂ ਦਾ ਸੌਦਾ ਅਤੇ ਲੌਬਿੰਗ। ਕੀ ਇਹ ਦੌਰਾ ਸਿਰਫ ਮੁਲਾਕਾਤ ਹੈ ਜਾਂ ਵਪਾਰ? ਅਮਰੀਕਾ ਭਾਰਤ ਨੂੰ ਆਪਣੇ ਆਧੁਨਿਕ ਐਫ ਪੈਂਤੀ ਸਟੀਲਥ ਫਾਈਟਰ ਜੈਟ ਵੇਚਣ ਲਈ ਪੱਬਾਂ ਭਾਰ ਹੈ। ਚੰਡੀਗੜ੍ਹ ਵਰਗੇ ਰਣਨੀਤਕ ਹਵਾਈ ਅੱਡਿਆਂ ਦਾ ਜਾਇਜ਼ਾ ਲੈਣਾ ਇਸ ਗੱਲ ਦਾ ਸੰਕੇਤ ਹੋ ਸਕਦਾ ਹੈ ਕਿ ਕਿਸੇ ਵੱਡੇ ਰੱਖਿਆ ਸੌਦੇ ਦੀ ਇਬਾਰਤ ਲਿਖੀ ਜਾ ਚੁੱਕੀ ਹੈ। ਤਿੰਨ। ਆਪਰੇਸ਼ਨ ਸਿੰਦੂਰ ਦੀ ਸਮੀਖਿਆ। ਭਾਰਤੀ ਫੌਜ ਦੀਆਂ ਹਾਲੀਆ ਕਾਰਵਾਈਆਂ, ਖਾਸ ਕਰਕੇ ਆਪਰੇਸ਼ਨ ਸਿੰਦੂਰ ਤੇ ਅਮਰੀਕਾ ਦੀ ਤਿੱਖੀ ਨਜ਼ਰ ਹੈ। ਵੈਸਟਰਨ ਕਮਾਂਡ ਵਿੱਚ ਬਰੀਫਿੰਗ ਲੈਣ ਦਾ ਮਤਲਬ ਹੈ ਕਿ ਅਮਰੀਕਾ ਸਾਡੀ ਜੰਗੀ ਤਿਆਰੀ ਅਤੇ ਸਰਹੱਦੀ ਰਣਨੀਤੀ ਦੀ ਬਰੀਕੀ ਨਾਲ ਪਰਖ ਕਰ ਰਿਹਾ ਹੈ। ਚਾਰ। ਰੂਸ ਨਾਲੋਂ ਨਾਤਾ ਤੋੜਨ ਦਾ ਦਬਾਅ। ਅਮਰੀਕਾ ਲਗਾਤਾਰ ਚਾਹੁੰਦਾ ਹੈ ਕਿ ਭਾਰਤ ਰੂਸ ਤੋਂ ਤੇਲ ਅਤੇ ਹਥਿਆਰ ਲੈਣਾ ਬੰਦ ਕਰੇ। ਸਾਡੀਆਂ ਫੌਜੀ ਕਮਾਂਡਾਂ ਤੱਕ ਅਮਰੀਕੀ ਪਹੁੰਚ ਇਹ ਸੰਕੇਤ ਦੇ ਰਹੀ ਹੈ ਕਿ ਭਾਰਤ ਸ਼ਾਇਦ ਆਪਣੀ ਪੁਰਾਣੀ ਨਿਰਪੱਖ ਨੀਤੀ ਨੂੰ ਤਿਆਗ ਕੇ ਅਮਰੀਕੀ ਕੈਂਪ ਵੱਲ ਝੁਕ ਰਿਹਾ ਹੈ। ਪੰਜ। ਪੰਜਾਬ ਦਾ ਭੂ ਰਾਜਨੀਤਿਕ ਮਹੱਤਵ। ਪੰਜਾਬ ਦੀ ਧਰਤੀ ਹਮੇਸ਼ਾ ਤੋਂ ਰਣਨੀਤਕ ਤੌਰ ਤੇ ਅਹਿਮ ਰਹੀ ਹੈ। ਕੀ ਅਮਰੀਕਾ ਇਸ ਖੇਤਰ ਵਿੱਚ ਅਜਿਹਾ ਕੋਈ ਅੱਡਾ ਜਾਂ ਲੌਜਿਸਟਿਕ ਸਪੋਰਟ ਲੱਭ ਰਿਹਾ ਹੈ ਜਿਸ ਰਾਹੀਂ ਉਹ ਚੀਨ ਜਾਂ ਅਫਗਾਨਿਸਤਾਨ ਤੇ ਨਜ਼ਰ ਰੱਖ ਸਕੇ? ਇਹ ਸਵਾਲ ਅੱਜ ਹਰ ਦੇਸ਼ ਭਗਤ ਦੇ ਮਨ ਵਿੱਚ ਹੈ। ਕੁਲਦੀਪ ਸਿੰਘ ਕੈਮਰੇ ਵੱਲ ਗੰਭੀਰਤਾ ਨਾਲ ਦੇਖਦੇ ਹੋਏ। ਸਿੱਟਾ: ਕਿਸੇ ਵਿਦੇਸ਼ੀ ਸ਼ਕਤੀ ਨੂੰ ਆਪਣੇ ਸਭ ਤੋਂ ਗੁਪਤ ਵਾਰ ਰੂਮ ਤੱਕ ਪਹੁੰਚ ਦੇਣਾ ਮਹਿਜ ਪ੍ਰੋਟੋਕੋਲ ਨਹੀਂ ਹੋ ਸਕਦਾ। ਇਹ ਜਾਂ ਤਾਂ ਕਿਸੇ ਵੱਡੇ ਸਮਝੌਤੇ ਦੀ ਸ਼ੁਰੂਆਤ ਹੈ ਜਾਂ ਫਿਰ ਕਿਸੇ ਅਣਦਿੱਤੇ ਦਬਾਅ ਦਾ ਨਤੀਜਾ। ਤੁਹਾਨੂੰ ਕੀ ਲੱਗਦਾ ਹੈ, ਕੀ ਭਾਰਤ ਨੂੰ ਆਪਣੀ ਸੁਰੱਖਿਆ ਦੇ ਭੇਦ ਅਮਰੀਕਾ ਨਾਲ ਸਾਂਝੇ ਕਰਨੇ ਚਾਹੀਦੇ ਹਨ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਵੀਡੀਓ ਜਰਨਲਿਸਟ ਸਾਥੀ ਦਾ ਨਾਮ ਦੇ ਨਾਲ ਮੈਂ ਕੁਲਦੀਪ ਸਿੰਘ, N D T V Punjab ਇੱਕ।